क्या नाम है आपका?
हिरवांती।
ये कपड़े किसके हैं जी?
बेटी के।
बेटी के?
हाँ जी।
कहाँ है आपकी बेटी?
पता नहीं, कल तो स्कूल गई थी, स्कूल का ड्रेस पहन के, बाकी पता नहीं कहाँ है।
अभी कुछ पता नहीं चला?
नहीं।
यहाँ क्यों आए हो आप?
यहाँ पर आए हैं कि यहाँ पता लगा वो उसके इसके लड़के हैं ना, इस लड़के को बहन लेके गई है।
वो लड़की है जो, वो भी लड़कियों के साथ पढ़ती थी?
हाँ जी, आठवीं क्लास में पढ़ती थी।
एक ही क्लास में थे?
हाँ जी।
कुछ पता चला कहाँ गए?
इनकी लड़की, इनके तो बोल रहे हैं ये लोग कि मेरी मम्मी पापा गांव गए हुए हैं, मेरी बहन भाग गई है, पता ना कहाँ गई है। अभी उसकी माँ कह रही है क्या सबूत है मेरे पास? इनके घर में तो ड्रेसें मिला, वहाँ बूट वगैरह पड़ा है, सारा सब।
ਨਾਮ ਹੈ ਤੁਹਾਡਾ?
ਇਹ ਰਜਿੰਦਰ ਸਿੰਘ।
ਸਰ, ਪਿੰਡ ਕਾਲੇਵਾਲ ਦੇ ਵਿੱਚ ਲੋਕ ਇਕੱਠੇ ਹੋਏ ਵੇ ਆ ਜੀ, ਉਹਨਾਂ ਦਾ ਕਹਿਣਾ ਹੈ ਕਿ ਸਾਡੀਆਂ ਬੱਚੀਆਂ ਗਾਇਬ ਹੈ। ਤੁਸੀਂ ਮੌਕੇ ਤੇ ਪਹੁੰਚੇ ਹੋ। ਕੀ
ਤਫਤੀਸ਼ ਕਰਦੇ ਹੈਗੇ, ਇਹਨਾਂ ਨੇ ਦੱਸਿਆ ਹੈਗਾ ਸਾਨੂੰ ਵੀ ਹਾਂ ਇੱਦਾਂ ਸੁਬਾਹ ਵੀ ਇੱਦਾਂ ਤਾਂ ਬੱਚੀਆਂ ਗਾਇਬ ਵੀ, ਕਹਿੰਦਾ ਮੇਰੀ ਸਿਸਟਰ ਵੀ ਹੈਗੀ ਨਾਲ। ਠੀਕ ਹੈ, ਤਫਤੀਸ਼ ਕਰਦੇ ਆ ਵੀ ਕਿੱਦਾਂ ਗਈਆਂ ਹੈਗੇ। ਤਫਤੀਸ਼ ਕਰਕੇ ਜੋ ਵੈਰੀਫਾਈ ਹੋ ਗਈ ਉਹ ਕਾਰਵਾਈ ਹੋ ਜਾਏਗੀ।
ਇਹ ਲੜਕਾ ਕੌਣ ਹੈ ਜੀ? ਇਹ ਲੜਕਾ ਕੌਣ ਹੈ, ਕਿੱਥੇ ਦਾ ਰਹਿਣ?
ਲੜਕਾ ਵੀ ਤਫਤੀਸ਼ ਕਰਦੇ ਆ ਜੀ, ਕਿੱਥੋਂ ਦਾ ਹੈਗਾ, ਕਿੱਥੋਂ ਦਾ ਨਹੀਂ ਹੈਗਾ।
ਇਹਦੀ ਵੀ ਸਿਸਟਰ ਹੈ ਜੀ?
ਇਹ ਕਹਿੰਦਾ ਮੇਰੀ ਸਿਸਟਰ ਆ।
ਇਸ ਤੋਂ ਇਲਾਵਾ ਕਿੰਨੀਆਂ ਬੱਚੀਆਂ ਦੱਸੀਆਂ ਜਾ?
ਇਸ ਤੋਂ ਇਲਾਵਾ ਦੱਸਦੇ ਆ ਦੋ ਜਣੀਆਂ ਹੋਰ ਆ ਜਿਹੜਾ ਪਤਾ ਲੱਗੇ ਆ।
ਲੋਕ ਤਿੰਨ ਕਹਿ ਰਹੇ ਆ।